ਇਸ ਸਮੇਂ ਕੈਨੇਡਾ ਦੇ ਵਿੱਚ ਲਿਬਰਲ ਅਤੇ ਐਨਡੀਪੀ ਦੀ ਘੱਟ ਗਿਣਤੀ ਸਰਕਾਰ ਸਮਝੌਤੇ ਦੇ ਤਹਿਤ ਚੱਲ ਰਹੀ ਹੈ, ਜਿਸ ਦੌਰਾਨ ਫੈਡਰਲ ਲਿਬਰਲਸ ਦੇ ਵੱਲੋਂ ਐਨਡੀਪੀ ਦੀਆਂ ਡਿਮਾਂਡਾਂ ਅਨੁਸਾਰ ਫਾਰਮਾ ਕੇਅਰ, ਡੈਂਟਲ ਕੇਅਰ ਅਤੇ ਐਂਟੀ ਸਕੈਬ ਵਰਗੇ ਕਾਨੂੰਨ ਲਿਆਂਦੇ, ਜਿਸ ਦੇ ਨਾਲ ਇਹ ਸਮਝੌਤਾ ਤੈਅ ਸਮਾਂ ਸੀਮਾ ਤੱਕ ਚੱਲਣਾ ਲਗਭਗ ਤੈਅ ਹੈ। ਪਰ ਰੇਲ ਕੰਪਨੀਆਂ ਦੇ ਨਾਲ ਸੰਬੰਧਿਤ ਵਰਕਰਾਂ ਦੀਆਂ ਯੂਨੀਅਨਸ ਦੇ ਵੱਲੋਂ ਕੀਤੀ ਹੜਤਾਲ ਨੂੰ ਹੈਂਡਲ ਕਰਨ ਦੇ ਲਈ ਲਿਬਰਲਸ ਦੇ ਵੱਲੋਂ ਚੁੱਕੇ ਗਏ ਕਦਮਾਂ ਤੋਂ ਐਨਡੀਪੀ ਲੀਡਰ Jagmeet Singh ਨਾਰਾਜ਼ ਦਿਖਾਈ ਦੇ ਰਹੇ ਨੇ, ਜਿਸ ਕਾਰਨ ਇਸ ਸਮਝੌਤੇ ਨੂੰ ਲੈ ਕੇ ਕਈ ਕਿਸਮ ਦੇ ਸ਼ੰਕੇ ਵੀ ਖੜੇ ਹੋਣ ਲੱਗੇ ਨੇ। ਗਵਰਨਮੈਂਟ ਹਾਊਸ ਲੀਡਰ ਕਰੀਨਾ ਗੋਲਡ ਨੇ ਮੰਗਲਵਾਰ ਨੂੰ ਕਿਹਾ ਹੈ ਕਿ ਉਹਨਾਂ ਨੂੰ ਯਕੀਨ ਹੈ ਕਿ ਐਨਡੀਪੀ ਦੇ ਨਾਲ ਹੋਇਆ ਸਮਰਥਨ ਸਮਝੌਤਾ ਜੂਨ ਦੋ ਹਜ਼ਾਰ ਪੱਚੀ ਤੱਕ ਦੀ ਆਪਣੀ ਤੈਅ ਮਿਆਦ ਦੇ ਤੱਕ ਬਰਕਰਾਰ ਰਹੇਗਾ। ਪਹਿਲੀ ਵਾਰ ਮਾਰਚ ਦੋ ਹਜ਼ਾਰ ਬਾਈ ਦੇ ਵਿੱਚ ਦਸਤਖਤ ਕੀਤਾ ਗਿਆ ਇਸ ਸਮਝੌਤੇ ਦੇ ਤਹਿਤ ਐਨਡੀਪੀ ਨੇ ਆਪਣੀਆਂ ਕੁਝ ਤਰਜੀਹਾਂ ਦੇ ਬਦਲ ਸਰਕਾਰ ਨੂੰ ਭਰੋਸੇ ਦੇ ਵੋਟ ਤੇ ਸਮਰਥਨ ਕਰਨ ਦੀ ਸਹਿਮਤੀ ਦੇ ਦਿੱਤੀ ਹੈ। ਜੇਕਰ ਦੋਵੇਂ ਪਾਰਟੀਆਂ ਸਮਝੌਤੇ ਦੀ ਪਾਲਣਾ ਕਰਦੀਆਂ ਨੇ ਤਾਂ ਅਗਲੀਆਂ ਗਰਮੀਆਂ ਤੱਕ ਫੈਡਰਲ ਚੋਣਾਂ ਨਹੀਂ ਹੋਣਗੀਆਂ। ਕੈਨੇਡਾ ਵਿੱਚ ਚੋਣਾਂ ਦੇ ਨਿਰਧਾਰਿਤ ਸਮੇਂ ਮੁਤਾਬਕ ਅਗਲੇ ਸਾਲ ਅਕਤੂਬਰ ਦੇ ਵਿੱਚ ਫੈਡਰਲ ਚੋਣਾਂ ਹੋਣੀਆਂ ਸਨ, ਪਰ ਪ੍ਰਧਾਨ ਮੰਤਰੀ ਇਸ ਸਮੇਂ ਤੋਂ ਪਹਿਲਾਂ ਵੀ ਚੋਣਾਂ ਦਾ ਬਿਗੁਲ ਵਜਾ ਸਕਦੇ ਨੇ। ਹੈਲੀਫੈਕਸ ਦੇ ਵਿੱਚ ਕੈਬਨਿਟ ਰਿਟਰੀਟ ਦੇ ਦੌਰਾਨ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਗੋਲਡ ਨੇ ਕਿਹਾ ਹੈ ਕਿ ਮੈਨੂੰ ਪੂਰਾ ਭਰੋਸਾ ਹੈ ਕਿ ਇਹ ਸਮਝੌਤਾ ਇੱਕ ਚੰਗਾ ਸਮਝੌਤਾ ਹੈ, ਇਹ ਇੱਕ ਮਜ਼ਬੂਤ ਸਮਝੌਤਾ ਹੈ ਤੇ ਅਸੀਂ ਜੂਨ ਦੇ ਅੰਤ ਤੱਕ ਪਹੁੰਚ ਜਾਵਾਂਗੇ। ਜਿਨ੍ਹਾਂ ਕਿਹਾ ਕਿ ਕੈਨੇਡੀਅਨਸ ਦੀ ਜ਼ਿੰਦਗੀ ਬਿਹਤਰ ਬਣਾਉਣ ਦੇ ਲਈ ਕੁਝ ਮਤਾ ਤੇ ਸਹਿਮਤੀ ਪ੍ਰਗਟ ਕਰਨ ਤੋਂ ਬਾਅਦ ਇਹ ਸਮਝੌਤਾ ਕੀਤਾ ਗਿਆ ਹੈ। ਇਸ ਲਈ ਲਿਬਰਲਸ ਪੂਰੀ ਤਰ੍ਹਾਂ ਆਸਵੰਦ ਨੇ, ਪਰ ਐਨਡੀਪੀ ਦੇ ਵੱਲੋਂ ਇਸ ਮਾਮਲੇ ਤੇ ਤੁਰੰਤ ਕੋਈ ਟਿੱਪਣੀ ਨਹੀਂ ਕੀਤੀ ਗਈ ਹੈ, ਜਿਸ ਕਾਰਨ ਇਹ ਸ਼ੰਕੇ ਬਰਕਰਾਰ ਨੇ ਕਿ ਸਮੇਂ ਤੋਂ ਪਹਿਲਾਂ ਚੋਣਾਂ ਹੋ ਸਕਦੀਆਂ ਨੇ ਜਾਂ ਫਿਰ ਐਨਡੀਪੀ ਦੇ ਨਾਲ ਸਹਿਮਤੀ ਬਣਾਉਣ ਦੀਆਂ ਕੋਸ਼ਿਸ਼ਾਂ ਕਾਮਯਾਬ ਰਹਿਣਗੀਆਂ। ਗੋਲਡ ਦੀ ਟਿੱਪਣੀ ਉਦੋਂ ਆਈ ਹੈ ਜਦੋਂ ਪਿਛਲੇ ਹਫ਼ਤੇ ਰੇਲ ਵਿਵਾਦ ਦੇ ਨਾਲ ਨਜਿੱਠਣ ਦੇ ਲਈ ਲਿਬਰਲ ਸਰਕਾਰ ਦੇ ਵੱਲੋਂ ਚੁੱਕੇ ਕਦਮਾਂ ਦੇ ਬਾਰੇ ਐਨਡੀਪੀ ਲੀਡਰ ਨੇ ਆਪਣੀ ਨਿਰਾਸ਼ਾ ਜ਼ਾਹਰ ਕੀਤੀ ਸੀ। ਕੈਨੇਡਾ ਦੀਆਂ ਦੋ ਪ੍ਰਮੁੱਖ ਰੇਲ ਕੰਪਨੀਆਂ ਦੀ ਟੀਮਸਟਰਜ਼ ਯੂਨੀਅਨ ਦੇ ਨਾਲ ਵਿਵਾਦ ਅਤੇ ਮੁਲਕ ਵਿਆਪੀ ਰੇਲ ਬੰਦ ਖਤਮ ਨਾ ਹੁੰਦਾ ਦੇਖ ਫੈਡਰਲ ਸਰਕਾਰ ਨੇ ਇਹ ਵਿਵਾਦ ਇੰਡਸਟਰੀਅਲ ਰਿਲੇਸ਼ਨਜ਼ ਬੋਰਡ ਦੇ ਦਖਲ ਦੇ ਲਈ ਬਾਈਂਡਿੰਗ ਆਰਬਿਟ੍ਰੇਸ਼ਨ ਦੇ ਲਈ ਭੇਜ ਦਿੱਤਾ ਸੀ। ਯੂਨੀਅਨ, ਜਿਸ ਨੂੰ ਕਿ ਐਨਡੀਪੀ ਦਾ ਸਮਰਥਨ ਹਾਸਲ ਹੈ, ਰੇਲ ਕੰਪਨੀਆਂ ਦੇ ਨਾਲ ਸੌਦੇਬਾਜ਼ੀ ਰਾਹੀਂ ਮਸਲੇ ਦਾ ਹੱਲ ਕਰਨਾ ਚਾਹੁੰਦੇ ਸੀ। ਉਹਨਾਂ ਦਾ ਕਹਿਣਾ ਸੀ ਕਿ ਸਰਕਾਰ ਨੇ ਸਮਝੌਤੇ ਦੇ ਲਈ ਇੱਕ ਵਿਚੋਲਾ ਥੋਪ ਕੇ ਉਹਨਾਂ ਦੇ ਸੌਦੇਬਾਜ਼ੀ ਦੇ ਚਾਰਟਰ ਅਧਿਕਾਰ ਦੀ ਉਲੰਘਣਾ ਕੀਤੀ ਹੈ। ਕੈਨੇਡੀਅਨ ਇੰਡਸਟਰੀਅਲ ਰਿਲੇਸ਼ਨਜ਼ ਬੋਰਡ ਨੇ ਲਿਬਰਲ ਸਰਕਾਰ ਦਾ ਪੱਖ ਪੂਰਿਆ। ਲੇਬਰ ਮੰਤਰੀ ਦਾ ਕਹਿਣਾ ਸੀ ਕਿ ਦੇਸ਼ ਵਿਆਪੀ ਰੇਲ ਬੰਦ ਕੈਨੇਡੀਅਨ ਆਰਥਿਕਤਾ ਦੇ ਲਈ ਨੁਕਸਾਨਦੇਹ ਸੀ ਅਤੇ ਕੈਨੇਡਾ ਇਸ ਸਮੇਂ ਅਜਿਹੀ ਕਿਸੇ ਵੀ ਹੜਤਾਲ ਕਾਰਨ ਆਰਥਿਕਤਾ ਤੇ ਜਿਹੜਾ ਪੈਣ ਵਾਲੇ ਬੋਝ ਨੂੰ ਨਹੀਂ ਸਹਾਰ ਸਕਦਾ। ਬੇਸ਼ੱਕ ਪਹਿਲਾਂ ਸਰਕਾਰ ਨੇ ਦੋਵਾਂ ਧਿਰਾਂ ਨੂੰ ਗੱਲਬਾਤ ਰਾਹੀਂ ਹੱਲ ਕਰਨ ਦੀ ਗੱਲ ਆਖੀ ਸੀ, ਪਰ ਜਦੋਂ ਨਵੇਂ ਸਮਝੌਤੇ ਲਈ ਗੱਲਬਾਤ ਟੁੱਟਣ ਤੋਂ ਬਾਅਦ ਅਤੇ ਯੂਨੀਅਨ ਵੱਲੋਂ ਹੜਤਾਲ ਦਾ ਨੋਟਿਸ ਦੇਣ ਤੋਂ ਬਾਅਦ ਫੈਡਰਲ ਸਰਕਾਰ ਦੇ ਵੱਲੋਂ ਇਸ ਪਾਸੇ ਵੱਲ ਕਦਮ ਚੁੱਕੇ ਗਏ। ਪਰ ਐਨਡੀਪੀ ਦਾ ਕਹਿਣਾ ਹੈ ਕਿ ਸਰਕਾਰ ਨੂੰ ਇਸ ਲੇਬਰ ਵਿਵਾਦ ਤੋਂ ਪਾਸੇ ਰਹਿਣਾ ਚਾਹੀਦਾ ਸੀ। Jagmeet Singh ਨੇ ਕਿਹਾ ਸੀ ਕਿ ਵਾਰ-ਵਾਰ ਲੇਬਰ ਵਿਰੋਧੀ ਮਿਸਾਲ ਨੂੰ ਕਾਇਮ ਕਰਕੇ ਜਸਟਿਨ Trudeau ਨੇ ਸੀਈਓਜ਼ ਨੂੰ ਇੱਕ ਸਪਸ਼ਟ ਸੁਨੇਹਾ ਭੇਜਿਆ ਕਿ ਉਹ ਵੱਡੀਆਂ ਕਾਰਪੋਰੇਸ਼ਨਾਂ ਦੇ ਹੱਕ ਦੇ ਵਿੱਚ ਭੁਗਤਣਗੇ। ਜਗਮੀਤ ਨੇ ਕਿਹਾ, ਕੈਨੇਡਾ ਦੇ ਵਿੱਚ ਅਜਿਹੀ ਸਰਕਾਰ ਹੈ ਜੋ ਕਾਰਪੋਰੇਸ਼ਨ ਲਾਲਚ ਦੇ ਵਿੱਚ ਧਸੀ ਹੋਈ ਹੈ। ਨਤੀਜੇ ਵਜੋਂ ਲੇਬਰ ਵਿਘਨ ਹੁੰਦੇ ਨੇ ਤੇ ਮਜ਼ਦੂਰਾਂ ਨੂੰ ਉਚਿਤ ਤਨਖਾਹ ਅਤੇ ਕੰਮਕਾਜ ਦੀਆਂ ਸੁਰੱਖਿਅਤ ਸਥਿਤੀਆਂ ਪ੍ਰਾਪਤ ਕਰਨ ਦੇ ਲਈ ਸੰਘਰਸ਼ ਕਰਨਾ ਪੈਂਦਾ ਹੈ। ਇਹ ਅਰਬਪਤੀਆਂ ਨੂੰ ਛੱਡ ਕੇ ਸਾਰਿਆਂ ਨੂੰ ਜਿਹੜਾ ਪਰੇਸ਼ਾਨ ਕਰਦਾ ਹੈ। ਫਿਲਹਾਲ ਬੇਸ਼ੱਕ ਰੇਲ ਸਰਵਿਸਿਜ਼ ਤਾਂ ਸਰਕਾਰ ਬਹਾਲ ਕਰੇਗੀ, ਪਰ ਐਨਡੀਪੀ ਦੇ ਵੱਲੋਂ ਕੀ ਕਦਮ ਚੁੱਕੇ ਜਾਂਦੇ ਨੇ, ਇਸ ਤੇ ਨਜ਼ਰ ਬਣੀ ਹੋਈ ਹੈ ਤੇ ਕੈਬਨਿਟ ਰਿਟਰੀਟ ਦੇ ਵਿੱਚ ਇਸ ਮਾਮਲੇ ਤੇ ਵੀ ਚਰਚਾ ਹੋਵੇਗੀ ਕਿ ਹਾਊਸ ਆਫ ਕਾਮਨਸ ਦੇ ਵਿੱਚ ਸਰਕਾਰ ਦਾ ਇਸ ਮਾਮਲੇ ਤੇ ਕੀ ਪੱਖ ਰਹਿੰਦਾ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।